ਕਈਆਂ ਦੀ ਅੱਖਾਂ 'ਚੋਂ ਬਹੁਤ ਪਾਣੀ ਆਉਂਦਾ ਆ ਹਰ ਟਾਈਮ, ਜਦੋਂ ਪਾਣੀ ਵਗੀ ਜਾਣਾ ਬਿਨਾਂ ਮਤਲਬ ਤੇ, ਉਹਦਾ ਵੀ ਕੋਈ ਹੈ ਨੁਕਸਾ ਇਹ ਚੀਜ਼ ਦਾ ਲੈ ਕੇ?
ਤਾਂ ਪੋਲਿਊਸ਼ਨ ਵੀ ਬਹੁਤ ਕਾਰਨ ਹੈ। ਦੂਜਾ ਜਿਹੜਾ ਅਸੀਂ ਅੱਜ ਕੱਲ੍ਹ ਮੋਬਾਈਲ ਫੋਨ ਜ਼ਿਆਦਾ ਯੂਜ਼ ਕਰਨ ਲੱਗ ਗਏ। ਤੀਜਾ ਜਿਹੜਾ ਨਾ ਕਈਆਂ ਨੂੰ ਇੰਟਰਨਲ ਡਿਜ਼ੀਜ਼ ਵੀ ਹੁੰਦੀ ਹੈ, ਕਮਜ਼ੋਰੀ ਕਰਕੇ ਕਹਿ ਲਓ ਜਾਂ ਡਾਇਬਟੀਜ਼ ਕਰਕੇ ਕਹਿ ਲਓ ਜਾਂ ਬਲੱਡ ਪ੍ਰੈਸ਼ਰ ਕਰਕੇ ਕਹਿ ਲਓ। ਪੁਨਰਨਵਾ ਦਾ ਅਰਕ ਕੱਢ ਲਿਆ, ਬੇਸ਼ੱਕ ਉਹਦੇ 'ਚ ਤੁਸੀਂ ਥੋੜ੍ਹਾ ਜਿਹਾ ਆਮਲਾ ਵੀ ਪਾ ਲਓ ਉਸੇ ਜੜੀ ਵਿੱਚ, ਕਈ ਆਮਲਾ ਪਾ ਲਓ, ਪੁਨਰਨਵਾ ਪਾ ਲਓ, ਮਮੀਰਾ ਵੀ ਇੱਕ ਪੰਸਾਰੀ ਤੋਂ ਮਿਲ ਜਾਏਗਾ ਤੁਹਾਨੂੰ। ਮਮੀਰਾ ਬਹੁਤ ਕਾਮਯਾਬ ਜੜੀ ਬੂਟੀ ਹੈ ਅੱਖਾਂ ਵਾਸਤੇ। ਅੱਖਾਂ ਬੰਦ ਕਰਕੇ ਅਗਰ ਤੁਸੀਂ ਰੋਜ਼ ਐਲੋਵੇਰਾ ਦਾ ਪੱਤਾ ਲੈ ਕੇ ਨਾ, ਉਹਦੇ 'ਚੋਂ ਜੈਲ ਕੱਢ ਕੇ ਉਹ ਵੀ ਤੁਸੀਂ ਰੱਖ ਲਓਗੇ ਨਾ 5-5 ਮਿੰਟ ਰੋਜ਼।
ਅੱਛਾ, ਐਲੋਵੇਰਾ ਦਾ।
ਐਲੋਵੇਰਾ ਦਾ ਜੈਲ, ਉਹਦੇ ਨਾਲ ਵੀ ਅੱਖਾਂ ਨੂੰ ਫਰਕ ਪਏਗਾ। ਦੂਰ ਦੇਖੋ, ਦੂਰ ਦ੍ਰਿਸ਼ਟੀ, ਕਦੀ ਅਸੀਂ ਅਸਮਾਨ ਦੇ ਤਾਰੇ ਨਹੀਂ ਦੇਖੇ, ਹੁਣ ਮੋਬਾਈਲ ਫੋਨ ਹੀ ਦੇਖਦੇ ਰਹਿੰਦੇ ਆ, ਹਨਾ। ਤੁਸੀਂ ਦੂਰ ਦੇਖੋ 1 ਮਿੰਟ, 2 ਮਿੰਟ, ਫਿਰ ਨੇੜੇ ਦੇਖੋ 1-2 ਮਿੰਟ, ਫਿਰ ਦੂਰ ਦੇਖੋ, ਤੇ ਉਹਦੇ ਨਾਲ ਤੁਹਾਡੀ ਜਿਹੜੀ ਅੱਖਾਂ ਦੇ ਮਸਲ ਦੀ ਪਾਵਰ ਵੱਧ ਜਾਏਗੀ। ਇੱਥੇ ਅੱਖਾਂ ਦੇ ਚਾਰੇ ਪਾਸੇ ਮਸਲ ਲੱਗੇ ਹੁੰਦੇ ਨੇ। ਉਹ ਮਸਲ ਜਿਹੜੇ ਨੇ, ਅਗਰ ਅਸੀਂ ਉਹਨਾਂ ਦੀ ਐਕਸਰਸਾਈਜ਼ ਕਰਾਂਗੇ, ਇਹ ਸੱਜੇ ਦੇਖਿਆ, ਫਿਰ ਖੱਬੇ ਦੇਖਿਆ, ਫਿਰ ਉੱਪਰ ਦੇਖਿਆ, ਥੱਲੇ ਦੇਖਿਆ, ਉਹ ਜਾਂ ਦੂਰ ਦੇਖਿਆ, ਤੇ ਉਹ ਸਾਡੇ ਮਸਲ ਦੀ ਐਕਸਰਸਾਈਜ਼ ਹੈ।
ਕਈਆਂ ਦੀ ਅੱਖਾਂ 'ਚੋਂ ਬਹੁਤ ਪਾਣੀ ਆਉਂਦਾ ਆ ਹਰ ਟਾਈਮ, ਜਦੋਂ ਪਾਣੀ ਵਗੀ ਜਾਣਾ ਬਿਨਾਂ ਮਤਲਬ ਤੇ, ਉਹਦਾ ਵੀ ਕੋਈ ਹੈ ਨੁਕਸਾ ਇਹ ਚੀਜ਼ ਦਾ ਲੈ ਕੇ?
ਦੇਖੋ, ਇੱਕ ਤਾਂ ਪੋਲਿਊਸ਼ਨ ਵੀ ਬਹੁਤ ਕਾਰਨ ਹੈ। ਦੂਜਾ ਜਿਹੜਾ ਅਸੀਂ ਅੱਜ ਕੱਲ੍ਹ ਮੋਬਾਈਲ ਫੋਨ ਜ਼ਿਆਦਾ ਯੂਜ਼ ਕਰਨ ਲੱਗ ਗਏ। ਤੀਜਾ ਜਿਹੜਾ ਨਾ ਕਈਆਂ ਨੂੰ ਇੰਟਰਨਲ ਡਿਜ਼ੀਜ਼ ਵੀ ਹੁੰਦੀ ਹੈ, ਕਮਜ਼ੋਰੀ ਕਰਕੇ ਕਹਿ ਲਓ ਜਾਂ ਡਾਇਬਟੀਜ਼ ਕਰਕੇ ਕਹਿ ਲਓ ਜਾਂ ਬਲੱਡ ਪ੍ਰੈਸ਼ਰ ਕਰਕੇ ਕਹਿ ਲਓ। ਕਈਆਂ ਨੂੰ ਇਹੋ ਜਿਹੀਆਂ ਡਿਜ਼ੀਜ਼ਸ ਵੀ ਹੁੰਦੀਆਂ ਨੇ, ਉਹਦੇ ਕਰਕੇ ਵੀ ਅੱਖਾਂ 'ਚੋਂ ਕਈ ਵਾਰ ਪਾਣੀ ਆਉਂਦਾ। ਕਈਆਂ ਨੂੰ ਕਾਲਾ ਮੋਤੀਆ ਆ ਰਿਹਾ ਹੁੰਦਾ, ਕਾਲੇ ਮੋਤੀਆ ਕਰਕੇ ਵੀ ਪਾਣੀ ਆਉਂਦਾ। ਤੇ ਇੱਕ ਸਿੰਪਲ ਜਿਹੜਾ ਇੱਕ ਜੜੀ ਬੂਟੀ ਹੈ punjab 'ਚ, ਉਹਨੂੰ ਇੱਟ ਸਿੱਟ ਕਹਿੰਦੇ ਨੇ। ਇੱਟ ਸਿੱਟ ਕਹਿੰਦੇ ਪੁਨਰਨਵਾ ਜੀ, ਸੰਸਕ੍ਰਿਤ 'ਚ ਪੁਨਰਨਵਾ, ਪੁਨਰ ਮਤਲਬ ਦੁਬਾਰਾ ਤੋਂ ਨਵਾਂ ਬਣਾ ਦਿੰਦੀ ਹੈ। ਤੇ ਇੱਟ ਸਿੱਟ ਦਾ ਜਿਹੜਾ ਹੈ ਤੁਸੀਂ ਅਰਕ ਕੱਢਣਾ ਪੈਣਾ ਤੁਹਾਨੂੰ। ਹੁਣ ਅਰਕ ਕੱਢਣਾ, ਉਹਦੀ ਮੈਂ ਡਿਟੇਲ 'ਚ ਤੈਨੂੰ ਦੱਸ ਨਹੀਂ ਸਕਦਾ ਕਿਉਂਕਿ ਲੰਬਾ ਪ੍ਰੋਸੀਜਰ ਹੈ। ਉਹਦੀ ਭਾਫ ਬਣਾ ਕੇ ਉਹਨੂੰ ਠੰਡਾ ਕਰਕੇ, ਜਿੱਦਾਂ ਜੜੀ ਬੂਟੀ ਲੈ ਲਈ, ਉਹਨੂੰ ਗਰਮ ਕੀਤਾ, ਉਹਦੀ ਭਾਫ ਉੱਡੇਗੀ, ਉਹਨੂੰ ਭਾਫ ਨੂੰ ਠੰਡਾ ਕਰ ਲਿਆ, ਉਹਦੀ ਜਿਹੜੀ ਨਾਲੀ ਜਿਹੜੀ ਹੈ, ਜਿਹੜੀ ਭਾਫ ਨੂੰ ਕੱਢ ਲਿਆ ਕਿਸੇ ਠੰਡੇ ਬਰਤਨ ਦੇ ਵਿੱਚ, ਤੇ ਉਹ ਬਣ ਗਿਆ ਉਹਦਾ ਅਰਕ।
ਓਕੇ।
ਉਹਨੂੰ ਕਹਿੰਦੇ ਅਰਕ ਬਣਾ ਲਿਆ। ਤੇ ਪੁਨਰਨਵਾ ਦਾ ਅਰਕ ਕੱਢ ਲਿਆ, ਬੇਸ਼ੱਕ ਉਹਦੇ 'ਚ ਤੁਸੀਂ ਥੋੜ੍ਹਾ ਜਿਹਾ ਆਮਲਾ ਵੀ ਪਾ ਲਓ ਉਸੇ ਜੜੀ ਵਿੱਚ, ਕਈ ਆਮਲਾ ਪਾ ਲਓ, ਪੁਨਰਨਵਾ ਪਾ ਲਓ, ਮਮੀਰਾ ਵੀ ਇੱਕ ਪੰਸਾਰੀ ਤੋਂ ਮਿਲ ਜਾਏਗਾ ਤੁਹਾਨੂੰ। ਮਮੀਰਾ ਬਹੁਤ ਕਾਮਯਾਬ ਜੜੀ ਬੂਟੀ ਆ ਅੱਖਾਂ ਵਾਸਤੇ, ਉਹ ਵੀ ਤੁਸੀਂ ਪੰਸਾਰੀ ਤੋਂ ਲੈ ਕੇ ਉਹ ਵੀ ਵਿੱਚੇ ਪਾ ਲਓ। ਉਹਦਾ ਇਹਨਾਂ ਜੜੀਆਂ ਬੂਟੀਆਂ ਦਾ ਅਰਕ ਕੱਢ ਲਓ, ਤੇ ਅਰਕ ਜਦੋਂ ਨਿਕਲੇਗਾ ਤੇ ਉਹ ਤੁਸੀਂ ਅਰਕ ਜਿਹੜੀਆਂ ਉਹਦੇ ਆਈ ਡ੍ਰੌਪਸ ਜਿਹੜੇ ਨੇ ਉਹ ਤੁਸੀਂ ਯੂਜ਼ ਕਰੋ ਸਵੇਰੇ, ਦੁਪਹਿਰੇ, ਸ਼ਾਮੀ, ਤੇ ਉਹ ਨੀਟ ਐਂਡ ਕਲੀਨ ਕਲੀਅਰ ਹੋ ਗਏ, ਬਿਨਾਂ ਇਨਫੈਕਸ਼ਨ ਤੋਂ ਹੋ ਗਏ, ਕਿਉਂਕਿ ਭਾਫ ਹੈ, ਔਰ ਸਾਫ਼ ਸੁਥਰੇ ਤਰੀਕੇ ਨਾਲ ਸਟੋਰ ਕਰਕੇ ਉਹਨੂੰ ਤੁਸੀਂ ਯੂਜ਼ ਕਰੋ।
ਉਹਦੇ ਨਾਲ ਅੱਖਾਂ ਦੀ ਜਿਹੜੀ ਤੁਹਾਡੀ ਜਲਨ ਹੈ, ਉਹ ਠੀਕ ਹੋਏਗੀ ਥੋੜ੍ਹਾ। ਨਹੀਂ ਤਾਂ ਤੁਸੀਂ ਅੱਖਾਂ ਬੰਦ ਕਰਕੇ ਅਗਰ ਤੁਸੀਂ ਰੋਜ਼ ਐਲੋਵੇਰਾ ਦਾ ਪੱਤਾ ਲੈ ਕੇ ਨਾ, ਉਹਦੇ 'ਚੋਂ ਜੈਲ ਕੱਢ ਕੇ ਉਹ ਵੀ ਤੁਸੀਂ ਰੱਖ ਲਓਗੇ ਨਾ 5-5 ਮਿੰਟ ਰੋਜ਼।
ਅੱਛਾ, ਐਲੋਵੇਰਾ ਦਾ।
ਐਲੋਵੇਰਾ ਦਾ ਜੈਲ, ਉਹਦੇ ਨਾਲ ਵੀ ਅੱਖਾਂ ਨੂੰ ਫਰਕ ਪਏਗਾ। ਹੋਰ ਤੁਸੀਂ ਕਰ ਸਕਦੇ ਹੋ, ਅੱਖਾਂ ਨੂੰ ਚੰਗੀ ਤਰ੍ਹਾਂ ਸਾਫ਼ ਰੱਖੋ, ਅੱਖਾਂ 'ਤੇ ਪਾਣੀ ਨਾਲ ਧੋਵੋ ਉਹਨਾਂ ਨੂੰ। ਔਰ ਤਰਾਟਕ ਕਿਰਿਆ ਆਮ ਤੌਰ 'ਤੇ ayurveda 'ਚ ਕਹਿੰਦੇ ਨੇ, ਯੋਗ 'ਚ ਕਹਿੰਦੇ ਨੇ ਵੀ ਕਿਸੇ ਚੀਜ਼ 'ਤੇ ਫੋਕਸ ਕਰੋ ਔਰ ਕਦੀ ਦੂਰ ਦੇਖੋ, ਦੂਰ ਦ੍ਰਿਸ਼ਟੀ। ਕਦੀ ਅਸੀਂ ਅਸਮਾਨ ਦੇ ਤਾਰੇ ਨਹੀਂ ਦੇਖੇ, ਹੁਣ ਮੋਬਾਈਲ ਫੋਨ ਹੀ ਦੇਖਦੇ ਰਹਿੰਦੇ ਹਾਂ, ਹੈ ਨਾ? ਤੁਸੀਂ ਦੂਰ ਦੇਖੋ 1 ਮਿੰਟ, 2 ਮਿੰਟ, ਫਿਰ ਨੇੜੇ ਦੇਖੋ 1-2 ਮਿੰਟ, ਫਿਰ ਦੂਰ ਦੇਖੋ, ਤੇ ਉਹਦੇ ਨਾਲ ਤੁਹਾਡੀ ਜਿਹੜੀ ਅੱਖਾਂ ਦੇ ਮਸਲ ਦੀ ਪਾਵਰ ਵੱਧ ਜਾਏਗੀ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਵਾਪਸ ਆਣੀ ਸ਼ੁਰੂ ਹੋ ਜਾਏਗੀ।
ਅੱਛਾ, ਮੈਂ ਜਿਵੇਂ ਲੋਕ ਕੰਮ ਕਰਦੇ ਆ, ਮਤਲਬ ਕੰਪਿਊਟਰ ਦੇ ਸਾਹਮਣੇ ਬੈਠ ਕੇ ਨਾ ਸਾਰਾ ਦਿਨ ਬੈਠੇ ਰਹਿੰਦੇ ਨੇ, ਮਤਲਬ ਕਿ ਤੁਸੀਂ ਜਿਵੇਂ ਦੱਸਿਆ ਵੀ ਨੇੜੇ ਜਾਂ ਦੂਰ ਦੇਖਣਾ ਚਾਹੀਦਾ ਹੈ ਇਹ ਚੀਜ਼ ਨੂੰ ਲੈ ਕੇ।
ਇਹ ਐਕਸਰਸਾਈਜ਼ ਹੈ, ਜਿੱਦਾਂ ਅਸੀਂ ਜਿੰਮ ਜਾਂਦੇ ਹਾਂ ਨਾ, ਜਿੰਮ ਜਾ ਕੇ ਆਪਣੇ ਡੋਲੇ ਬਣਾਉਂਦੇ ਹਾਂ, ਮਸਲ ਬਣਾਉਂਦੇ ਹਾਂ, ਇੱਥੇ ਅੱਖਾਂ ਦੇ ਚਾਰੇ ਪਾਸੇ ਮਸਲ ਲੱਗੇ ਹੁੰਦੇ ਨੇ। ਉਹ ਮਸਲ ਜਿਹੜੇ ਨੇ, ਅਗਰ ਅਸੀਂ ਉਹਨਾਂ ਦੀ ਐਕਸਰਸਾਈਜ਼ ਕਰਾਂਗੇ, ਇਹ ਸੱਜੇ ਦੇਖਿਆ, ਫਿਰ ਖੱਬੇ ਦੇਖਿਆ, ਫਿਰ ਉੱਪਰ ਦੇਖਿਆ, ਥੱਲੇ ਦੇਖਿਆ, ਉਹ ਜਾਂ ਦੂਰ ਦੇਖਿਆ, ਤੇ ਉਹ ਸਾਡੇ ਮਸਲ ਦੀ ਐਕਸਰਸਾਈਜ਼ ਹੈ। ਜਦੋਂ ਅਸੀਂ ਦੂਰ ਦੇਖਦੇ ਹਾਂ ਨਾ, ਤੇ ਜਿਹੜਾ ਸਾਡਾ ਪੁਤਲੀ ਹੈ, ਉਹ ਐਦਾਂ ਹੋ ਜਾਂਦੀ ਹੈ, ਮਤਲਬ ਡਾਇਲੇਟ ਕਰ ਜਾਂਦੀ ਹੈ। ਨੇੜੇ ਦੇਖਦੇ ਹਾਂ ਫਿਰ ਉਸ ਜਿੱਦਾਂ ਕੈਮਰੇ ਦਾ ਲੈਂਸ ਨਹੀਂ ਫੋਕਸ ਕਰਦਾ, ਤੁਸੀਂ ਦੇਖਿਆ ਹੋਵੇਗਾ।
ਬਿਲਕੁਲ ਬਿਲਕੁਲ।
ਸੇਮ ਜਦੋਂ ਤੁਸੀਂ ਦੂਰ ਫੋਕਸ ਕਰਦੇ ਹੋ, ਇੱਕਦਮ ਵਾਈਡ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਨੇੜੇ ਆਉਂਦੇ ਹੋ ਤਾਂ ਇਦਾਂ ਹੋ ਜਾਂਦਾ। ਇਦਾਂ ਹੀ ਆ ਸਾਡਾ ਲੈਂਸ ਲੱਗਿਆ ਬਾਹਰ, ਇਦਾਂ ਹੀ ਉਹ ਫੋਕਸ ਕਰਦਾ। ਤੇ ਜਦੋਂ ਅਸੀਂ ਇਦਾਂ ਇਦਾਂ ਕਰਕੇ ਫੋਕਸ ਕਰਾਂਗੇ ਤੇ ਸਾਡੀ ਐਕਸਰਸਾਈਜ਼ ਹੋ ਜਾਏਗੀ, ਉਹ ਸਟਰੋਂਗ ਹੋ ਜਾਏਗਾ, ਅੱਖ ਦਾ ਨੰਬਰ ਵੀ ਘਟ ਜਾਏਗਾ, ਅੱਖਾਂ ਦੇ ਪਾਣੀ ਵੀ ਆਉਣਾ ਬੰਦ ਹੋ ਜਾਏਗਾ, ਕਾਲਾ ਮੋਤੀਏ ਦਾ ਪਾਣੀ ਵੀ ਠੀਕ ਟਾਈਮ ਤੇ ਨਿਕਲਣਾ ਸ਼ੁਰੂ ਹੋ ਜਾਏਗਾ ਤੇ ਲੋਕੀ ਆਪਰੇਸ਼ਨ ਤੋਂ ਵੀ ਬਚਣਾ ਸ਼ੁਰੂ ਹੋ ਜਾਣਗੇ।
ਬਿਲਕੁਲ।